ਇੱਕ ਨੂੰ ਤੁਸੀਂ ਮਾਰ ਦਿੱਤਾ, ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ। ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਇਹਨੂੰ ਜਵਾਕ ਨੂੰ ਪਾਲਾਂਗੇ ਕਿਵੇਂ। ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਿਹਾ, ਮੇਰੇ ਪਰਿਵਾਰ ਦੇ ਨਾਲ ਤਾਂ ਇਹ ਚੀਜ਼ ਵਾਪਰ ਹੀ ਚੁੱਕੀ ਹੈ ਸਾਰੀ। ਮੂਸੇਵਾਲੇ ਦਾ ਫੈਕਟਰ ਖਤਮ ਹੋ ਗਿਆ ਜੀ, ਮੂਸੇਵਾਲੇ ਦਾ ਫੈਕਟਰ ਫਲਾਨਾ ਹੋ ਗਿਆ। ਆ ਬਿਨਾਂ ਫੈਕਟਰ ਤੋਂ ਲੋਕ ਖੜੇ ਨੇ। ਸਵੇਰ ਦਾ ਹਜ਼ਾਰਾਂ ਕੇਕ ਸ਼ਾਮ ਤੱਕ ਘਰੇ ਆਊਗਾ, ਉਹ ਬਿਨਾਂ ਫੈਕਟਰ ਤੋਂ ਹੀ ਆਈ ਜਾਂਦਾ। ਕਿ ਬੜੇ ਲੋਕਾਂ ਦੇ ਜਨਮ, ਬੜੇ ਬੜੇ ਵੱਡੇ ਵੱਡੇ ਲੀਡਰ ਹੋਏ ਨੇ, ਦੋ ਦੋ ਤਿੰਨ ਤਿੰਨ ਵਾਰੀ ਦੇ ਮੁੱਖ ਮੰਤਰੀ ਵੀ ਹੋਏ ਨੇ। ਕਦੇ ਕਿਸੇ ਦੇ ਘਰੇ ਕੋਈ ਬੱਚਾ ਦੇਖਿਆ ਖੜਾ? ਦੱਸੋ, ਸਿੱਧੂ ਮੂਸੇਵਾਲੇ ਦਾ ਜਿਹੜਾ ਪਿਆਰ ਹੈ, ਉਹਦਾ ਅਸਰ ਸਮਾਜ ਦੇ ਉੱਤੇ, ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨੇ ਇਸ ਗੱਲ ਦੇ ਵਿੱਚ। ਸਾਰਿਆਂ ਨੂੰ ਨਹੀਂ ਕਹਿੰਦਾ, ਮਾਫ ਕਰਨਾ, ਪਰ ਵਿੱਚ ਕੁਝ ਹੈਗੇ ਨੇ, ਉਹਨਾਂ ਨੂੰ ਮੈਂ ਵਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀ ਹੈ ਵੀ ਦੇਖੋ, ਅਸੀਂ ਤਾਂ ਹਾਸ਼ੀਏ ਦੇ ਉੱਤੇ ਪਹਿਲਾਂ ਹੀ ਪਹੁੰਚੇ ਹੋਏ ਹਾਂ, ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕੀ ਕਰਦੇ ਹੋ? ਠੀਕ ਹੈ, ਇੱਕ ਨੂੰ ਤੁਸੀਂ ਮਾਰ ਦਿੱਤਾ, ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ। ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਇਹਨੂੰ ਜਵਾਕ ਨੂੰ ਪਾਲਾਂਗੇ ਕਿਵੇਂ। ਤਾਂ ਇਹ ਕੋਰੀ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ? ਮੈਂ ਸਰਕਾਰਾਂ ਤੋਂ ਇਹੀ ਉਮੀਦ ਕਰਦਾ, ਖਾਸ ਕਰਕੇ ਸੈਂਟਰ ਗਵਰਨਮੈਂਟ ਤੋਂ, ਵੀ ਇੱਕ ਥੱਪੜ ਵੱਜਿਆ, ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ। ਯਾਰ, ਇੱਕ ਕੁੜੀ ਤਲਵਾਰ ਦੇ ਨਾਲ ਵੱਢਤੀ ਮੋਹਾਲੀ, ਕਿਸੇ ਨੇ ਉਹਦਾ ਜ਼ਿਕਰ ਹੈ? ਇੰਨੇ ਬੇਰਹਿਮੀ ਦੇ ਨਾਲ ਉਸ ਬੱਚੀ ਦਾ ਕਤਲ ਕਰਤਾ। ਯਾਰ, ਕੋਈ ਕਤਲ ਦੀ ਤਾਂ ਕੋਈ ਸਜ਼ਾ ਹੀ ਨਹੀਂ ਰਹੀ ਪੰਜਾਬ ਦੇ ਵਿੱਚ, ਕੋਈ ਡਰ ਹੀ ਨਹੀਂ ਹੈਗਾ ਕਤਲ ਕਰਨ ਦਾ। ਤਾਂ ਇੱਕ ਨੂੰ ਤੁਸੀਂ ਮਾਰ ਦਿੱਤਾ, ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ। ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਇਹਨੂੰ ਜਵਾਕ ਨੂੰ ਪਾਲਾਂਗੇ ਕਿਵੇਂ। ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਿਹਾ, ਮੇਰੇ ਪਰਿਵਾਰ ਦੇ ਨਾਲ ਤਾਂ ਇਹ ਚੀਜ਼ ਵਾਪਰ ਹੀ ਚੁੱਕੀ ਹੈ ਸਾਰੀ। ਮੂਸੇਵਾਲੇ ਦਾ ਫੈਕਟਰ ਖਤਮ ਹੋ ਗਿਆ ਜੀ, ਮੂਸੇਵਾਲੇ ਦਾ ਫੈਕਟਰ ਫਲਾਨਾ ਹੋ ਗਿਆ। ਆ ਬਿਨਾਂ ਫੈਕਟਰ ਤੋਂ ਲੋਕ ਖੜੇ ਨੇ। ਸਵੇਰ ਦਾ ਹਜ਼ਾਰਾਂ ਕੇਕ ਸ਼ਾਮ ਤੱਕ ਘਰੇ ਆਊਗਾ, ਉਹ ਬਿਨਾਂ ਫੈਕਟਰ ਤੋਂ ਹੀ ਆਈ ਜਾਂਦਾ। ਕਿ ਬੜੇ ਲੋਕਾਂ ਦੇ ਜਨਮ, ਬੜੇ ਬੜੇ ਵੱਡੇ ਵੱਡੇ ਲੀਡਰ ਹੋਏ ਨੇ, ਦੋ ਦੋ ਤਿੰਨ ਤਿੰਨ ਵਾਰੀ ਦੇ ਮੁੱਖ ਮੰਤਰੀ ਵੀ ਹੋਏ ਨੇ। ਕਦੇ ਕਿਸੇ ਦੇ ਘਰੇ ਕੋਈ ਬੱਚਾ ਦੇਖਿਆ ਖੜਾ? ਦੱਸੋ, ਸਿੱਧੂ ਮੂਸੇਵਾਲੇ ਦਾ ਜਿਹੜਾ ਪਿਆਰ ਹੈ, ਉਹਦਾ ਅਸਰ ਸਮਾਜ ਦੇ ਉੱਤੇ, ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨੇ ਇਸ ਗੱਲ ਦੇ ਵਿੱਚ। ਸਾਰਿਆਂ ਨੂੰ ਨਹੀਂ ਕਹਿੰਦਾ, ਮਾਫ ਕਰਨਾ, ਪਰ ਵਿੱਚ ਕੁਝ ਹੈਗੇ ਨੇ, ਉਹਨਾਂ ਨੂੰ ਮੈਂ ਵਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀ ਹੈ ਵੀ ਦੇਖੋ, ਅਸੀਂ ਤਾਂ ਹਾਸ਼ੀਏ ਦੇ ਉੱਤੇ ਪਹਿਲਾਂ ਹੀ ਪਹੁੰਚੇ ਹੋਏ ਹਾਂ, ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕੀ ਕਰਦੇ ਹੋ? ਠੀਕ ਹੈ, ਇੱਕ ਨੂੰ ਤੁਸੀਂ ਮਾਰ ਦਿੱਤਾ, ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ। ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਇਹਨੂੰ ਜਵਾਕ ਨੂੰ ਪਾਲਾਂਗੇ ਕਿਵੇਂ। ਤਾਂ ਇਹ ਕੋਰੀ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ? ਮੈਂ ਸਰਕਾਰਾਂ ਤੋਂ ਇਹੀ ਉਮੀਦ ਕਰਦਾ, ਖਾਸ ਕਰਕੇ ਸੈਂਟਰ ਗਵਰਨਮੈਂਟ ਤੋਂ, ਵੀ ਇੱਕ ਥੱਪੜ ਵੱਜਿਆ, ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ। ਯਾਰ, ਇੱਕ ਕੁੜੀ ਤਲਵਾਰ ਦੇ ਨਾਲ ਵੱਢਤੀ ਮੋਹਾਲੀ, ਕਿਸੇ ਨੇ ਉਹਦਾ ਜ਼ਿਕਰ ਹੈ?
ਇੰਨੇ ਬੇਰਹਿਮੀ ਦੇ ਨਾਲ ਉਸ ਬੱਚੀ ਦਾ ਕਤਲ ਕਰਤਾ ਯਾਰ। ਕੋਈ ਕਤਲ ਦੀ ਤਾਂ ਕੋਈ ਸਜ਼ਾ ਹੀ ਨਹੀਂ ਰਹੀ ਪੰਜਾਬ ਦੇ ਵਿੱਚ, ਕੋਈ ਡਰ ਹੀ ਨਹੀਂ ਹੈਗਾ ਕਤਲ ਕਰਨ ਦਾ। ਤਾਂ ਇੱਕ ਨੂੰ ਤੁਸੀਂ ਮਾਰ ਦਿੱਤਾ, ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ। ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਇਹਨੂੰ ਜਵਾਕ ਨੂੰ ਪਾਲਾਂਗੇ ਕਿਵੇਂ। ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਿਹਾ, ਮੇਰੇ ਪਰਿਵਾਰ ਦੇ ਨਾਲ ਤਾਂ ਇਹ ਚੀਜ਼ ਵਾਪਰ ਹੀ ਚੁੱਕੀ ਹੈ ਸਾਰੀ। ਮੂਸੇਵਾਲੇ ਦਾ ਫੈਕਟਰ ਖਤਮ ਹੋ ਗਿਆ ਜੀ, ਮੂਸੇਵਾਲੇ ਦਾ ਫੈਕਟਰ ਫਲਾਨਾ ਹੋ ਗਿਆ। ਆ ਬਿਨਾਂ ਫੈਕਟਰ ਤੋਂ ਲੋਕ ਖੜੇ ਨੇ। ਸਵੇਰ ਦਾ ਹਜ਼ਾਰਾਂ ਕੇਕ ਸ਼ਾਮ ਤੱਕ ਘਰੇ ਆਊਗਾ, ਉਹ ਬਿਨਾਂ ਫੈਕਟਰ ਤੋਂ ਹੀ ਆਈ ਜਾਂਦਾ। ਕਿ ਬੜੇ ਲੋਕਾਂ ਦੇ ਜਨਮ, ਬੜੇ ਬੜੇ ਵੱਡੇ ਵੱਡੇ ਲੀਡਰ ਹੋਏ ਨੇ, ਦੋ ਦੋ ਤਿੰਨ ਤਿੰਨ ਵਾਰੀ ਦੇ ਮੁੱਖ ਮੰਤਰੀ ਵੀ ਹੋਏ ਨੇ। ਕਦੇ ਕਿਸੇ ਦੇ ਘਰੇ ਕੋਈ ਬੱਚਾ ਦੇਖਿਆ ਖੜਾ? ਦੱਸੋ, ਸਿੱਧੂ ਮੂਸੇਵਾਲੇ ਦਾ ਜਿਹੜਾ ਪਿਆਰ ਹੈ, ਉਹਦਾ ਅਸਰ ਸਮਾਜ ਦੇ ਉੱਤੇ, ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨੇ ਇਸ ਗੱਲ ਦੇ ਵਿੱਚ। ਸਾਰਿਆਂ ਨੂੰ ਨਹੀਂ ਕਹਿੰਦਾ, ਮਾਫ ਕਰਨਾ, ਪਰ ਵਿੱਚ ਕੁਝ ਹੈਗੇ ਨੇ, ਉਹਨਾਂ ਨੂੰ ਮੈਂ ਵਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀ ਹੈ ਵੀ ਦੇਖੋ, ਅਸੀਂ ਤਾਂ ਹਾਸ਼ੀਏ ਦੇ ਉੱਤੇ ਪਹਿਲਾਂ ਹੀ ਪਹੁੰਚੇ ਹੋਏ ਹਾਂ, ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕੀ ਕਰਦੇ ਹੋ? ਠੀਕ ਹੈ, ਇੱਕ ਨੂੰ ਤੁਸੀਂ ਮਾਰ ਦਿੱਤਾ, ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ। ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਇਹਨੂੰ ਜਵਾਕ ਨੂੰ ਪਾਲਾਂਗੇ ਕਿਵੇਂ। ਤਾਂ ਇਹ ਕੋਰੀ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ? ਮੈਂ ਸਰਕਾਰਾਂ ਤੋਂ ਇਹੀ ਉਮੀਦ ਕਰਦਾ, ਖਾਸ ਕਰਕੇ ਸੈਂਟਰ ਗਵਰਨਮੈਂਟ ਤੋਂ, ਵੀ ਇੱਕ ਥੱਪੜ ਵੱਜਿਆ, ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ। ਯਾਰ, ਇੱਕ ਕੁੜੀ ਤਲਵਾਰ ਦੇ ਨਾਲ ਵੱਢਤੀ ਮੋਹਾਲੀ, ਕਿਸੇ ਨੇ ਉਹਦਾ ਜ਼ਿਕਰ ਹੈ। ਇੰਨੇ ਬੇਰਹਿਮੀ ਦੇ ਨਾਲ ਉਸ ਬੱਚੀ ਦਾ ਕਤਲ ਕਰਤਾ ਯਾਰ। ਕੋਈ ਕਤਲ ਦੀ ਤਾਂ ਕੋਈ ਸਜ਼ਾ ਹੀ ਨਹੀਂ ਰਹੀ ਪੰਜਾਬ ਦੇ ਵਿੱਚ, ਕੋਈ ਡਰ ਹੀ ਨਹੀਂ ਹੈਗਾ ਕਤਲ ਕਰਨ ਦਾ ਤਾਂ।